ਕਿ Surjit Singh Rakhra, Prem Singh Chandumajra ਤੇ Sikender Singh Maluka ਬੜੀ ਜਲਦੀ ਜਿਹੜੇ ਆ ਉਹ ਭਾਰਤੀ ਜਨਤਾ ਪਾਰਟੀ 'ਚ ਜਾ ਰਹੇ ਨੇ।
BJP ਦੇ ਕੋਲ ਪੰਜਾਬ ਦੇ ਵਿੱਚ ਨਾ ਹੀ ਲੀਡਰਸ਼ਿਪ ਹੈ, ਨਾ ਹੀ ਇਹਨਾਂ ਦੇ ਕੋਲ ਕੋਈ ਪੰਜਾਬ ਦੇ ਵਿੱਚ ਪੰਜਾਬ ਦੀ ਆਈਡੀਓਲੋਜੀ ਵਾਲਾ ਕੋਈ ਬੰਦਾ ਇਹਨਾਂ ਦੇ ਕੋਲ ਜਾ ਰਿਹਾ। ਜਿਹੜਾ ਕੋਈ ਇਹਨਾਂ ਕੋਲ ਜਾ ਰਿਹਾ, ਉਹ ਕੇਵਲ ਸੱਤਾ ਦੀ ਭੁੱਖ ਦੇ ਲਈ ਜਾਂ ਕਿਸੇ ਡਰ ਦੇ ਲਈ।
ਕਿ Surjit Singh Rakhra, Prem Singh Chandumajra ਤੇ Sikender Singh Maluka ਬੜੀ ਜਲਦੀ ਜਿਹੜੇ ਆ ਉਹ ਭਾਰਤੀ ਜਨਤਾ ਪਾਰਟੀ 'ਚ ਜਾ ਰਹੇ ਨੇ। ਅਫਵਾਹਾਂ ਉਡਾਈਆਂ ਗਈਆਂ, ਇੱਕ ਵੀਡੀਓ ਬਣਾ ਕੇ ਪਾਈ ਗਈ ਜਿਹਦੇ ਚਰਚੇ ਪਾਰਟੀ ਦੇ ਅੰਦਰ ਵੀ ਬੜੀ ਚਿੰਤਾ ਨਾਲ ਕੀਤੇ ਗਏ। ਤੇ ਮੈਂ ਜਦੋਂ ਆਪਣੇ ਸੋਰਸਿਸ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਪਾਰਟੀ ਦੇ ਵੱਡੇ ਲੀਡਰ ਨੇ ਇਹ, ਇਹੋ ਜਿਹੀਆਂ ਤਾਂ ਅਫਵਾਹਾਂ ਹੁੰਦੀਆਂ ਨੇ। ਪਰ ਉਹਨਾਂ ਕਿਹਾ ਵੀ ਚਲੋ ਚੰਗੀ ਗੱਲ ਆ ਜੇ ਵੀਡੀਓ ਪਈ ਆ, ਘੱਟੋ ਘੱਟ ਚਰਚੇ ਤੇ ਹੋਣੇ ਸ਼ੁਰੂ ਹੋਏ ਆ ਨਾ। ਤੇ ਇਹ ਇਸ ਚੀਜ਼ ਨੂੰ ਪਾਰਟੀ ਨੇ ਕਿਵੇਂ ਲਿਆ? ਕਿਉਂਕਿ ਲੋਕਾਂ ਦੇ ਵਿੱਚ ਇਹ ਇੱਕ ਅਖਬਾਰ ਨੇ ਕੱਲ੍ਹ ਨੂੰ ਖਬਰ ਵੀ ਲੱਗਣੀ ਹੈ ਉਹਦੇ ਵਿੱਚ, ਅੱਜ ਉਹਦੀ ਸਾਈਟ ਦੇ ਉੱਤੇ ਖਬਰ ਪੈ ਗਈ ਹੋਈ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਚੰਦੂਮਾਜਰਾ ਸਾਹਿਬ ਨਾਲ ਸੰਪਰਕ ਕੀਤਾ ਪਰ ਉਹਨਾਂ ਨੇ ਮਨਾ ਕਰ ਦਿੱਤਾ। ਸੋ ਲੀਡਰ ਸਾਰੇ ਪਹਿਲਾਂ ਕਹਿੰਦੇ ਹੁੰਦੇ ਆ ਕਿ ਅਸੀਂ ਨਹੀਂ ਜਾਣਾ, ਮਨਾ ਨਹੀਂ ਕਰਨਾ। ਮੈਂ ਇਹ ਨਹੀਂ ਕਹਿੰਦਾ ਕਿ ਇਹ ਲੀਡਰ ਚਲੇ ਜਾਣਗੇ, ਪਰ ਪਹਿਲਾਂ ਬਿਆਨ ਇਹੋ ਜਿਹੇ ਆਉਂਦੇ ਹੁੰਦੇ ਆ। ਸੋ ਪਾਰਟੀ ਦੇ ਲੈਵਲ ਤੇ ਕੀ ਸਪਸ਼ਟੀਕਰਨ ਹੈ ਇਹ? ਤੁਹਾਡੇ ਕੋਲੇ ਵੀ ਖਬਰ ਆਈ ਹੋਣੀ ਹੈ, ਮੈਂ ਬਾਅਦ ਦੇ ਵਿੱਚ ਆਉਣਾ ਤੁਹਾਡੇ ਕੋਲੇ ਕਪੂਰ ਸਾਹਿਬ।
ਦੇਖੋ ਜੀ, ਤੁਸੀਂ ਆਪ ਹੁਣੇ ਇਹ ਗੱਲ ਕਰਤੀ ਵੀ ਅਫਵਾਹਾਂ ਉਡਾਈਆਂ ਗਈਆਂ। ਮੇਰਾ ਜਵਾਬ ਤੁਸੀਂ ਆਪ ਹੀ ਦੇ ਦਿੱਤਾ। ਅਫਵਾਹਾਂ ਉਡਾਈਆਂ ਗਈਆਂ, ਗੱਲਾਂ ਬਣਾਈਆਂ ਗਈਆਂ ਅਤੇ ਚਰਚਾਵਾਂ ਹੋਈਆਂ। ਦੇਖੋ ਜੀ, BJP ਵੱਲੋਂ ਇਹ ਤਾਂ ਬੜਾ ਕਲੀਅਰ ਆ ਵੀ BJP ਦੇ ਕੋਲ ਪੰਜਾਬ ਦੇ ਵਿੱਚ ਨਾ ਹੀ ਲੀਡਰਸ਼ਿਪ ਹੈ, ਨਾ ਹੀ ਇਹਨਾਂ ਦੇ ਕੋਲ ਕੋਈ ਪੰਜਾਬ ਦੇ ਵਿੱਚ ਪੰਜਾਬ ਦੀ ਆਈਡੀਓਲੋਜੀ ਵਾਲਾ ਕੋਈ ਬੰਦਾ ਇਹਨਾਂ ਦੇ ਕੋਲ ਜਾ ਰਿਹਾ।
ਮੈਂ ਅਫਵਾਹਾਂ ਇਸ ਕਰਕੇ ਕਿਹਾ ਹੈ,
ਜਿਹੜਾ ਕੋਈ ਇਹਨਾਂ ਕੋਲ ਜਾ ਰਿਹਾ, ਉਹ ਕੇਵਲ ਸੱਤਾ ਦੀ ਭੁੱਖ ਦੇ ਲਈ ਜਾਂ ਕਿਸੇ ਡਰ ਦੇ ਲਈ। ਜਿੱਦਾਂ ਇਹ ਇੱਥੇ ਵਿਜੀਲੈਂਸ ਦਿਖਾ ਕੇ ਡਰਾਉਂਦੇ ਨੇ, ਇਹ ਈਡੀ ਦਿਖਾ ਕੇ ਡਰਾਉਂਦੇ ਨੇ। ਜੇ ਕਿਸੇ ਦਾ ਕੋਈ ਨਿੱਜੀ ਹਿੱਤ ਹੈ ਤੇ ਉਹ ਨੱਠ ਨੁੱਠ ਜਾਂਦਾ। ਜਿਹੜਾ ਪੰਜਾਬ ਦੇ ਪੰਥਕ ਮੁੱਦਿਆਂ ਦੇ ਨਾਲ ਖੜਾ ਹੈ, ਉਹ ਖੇਤਰੀ ਪਾਰਟੀ ਦੇ ਨਾਲ ਖੜਾ ਹੈ ਅਤੇ ਪਾਰਟੀ ਦਾ ਸਟੈਂਡ ਬੜਾ ਸਪਸ਼ਟ ਹੈ। ਪੰਜਾਬ ਪਾਰਟੀ ਦੇ ਵਿੱਚ ਉਹਨਾਂ ਲੋਕਾਂ ਦਾ ਹੀ ਸਤਿਕਾਰ ਹੈ ਜਿਹੜੇ ਪੰਜਾਬ ਦੇ ਪੰਥਕ ਮੁੱਦਿਆਂ ਨੂੰ ਪਹਿਲ
ਦਿੰਦੇ ਨੇ। ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।